ਜਿਹੜੇ ਸਾਡੇ ਸੱਜਣ ਮਿੱਤਰ, ਸਾਡੇ ਭਰਾ ਪਹੁੰਚੇ ਨੇ, ਜਿਨ੍ਹਾਂ ਨੇ ਸਾਡਾ ਮਾਣ ਵਧਾਇਆ ਹੈ, ਇਹਨਾਂ ਦੇ ਚਰਨਾਂ ਦੇ ਹੱਥ ਬੰਨ੍ਹ ਕੇ ਬਲਾਕ ਕਾਂਗਰਸ ਕਮੇਟੀ ਵੱਲੋਂ, ਸ਼ੁਭੀ ਸ਼ਰਮਾ ਜੀ ਵੱਲੋਂ ਤੇ ਸਾਰੇ ਹੀ ਟੀਮ ਵੱਲੋਂ, ਸਾਰੀ ਟੀਮ ਦਾ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ ਇਹ ਟੀਮ ਇਸੇ ਤਰ੍ਹਾਂ ਬਣੀ ਰਹੇ। ਸਰਕਾਰ ਦੇ ਕੰਨ ਖੋਲੀਏ, ਸਰਕਾਰ ਬਹਿਰੀ ਹੋਈ ਪਈ ਹੈ, ਸਰਕਾਰ ਗੂੰਗੀ ਹੋਈ ਪਈ ਹੈ। ਦਿਨ ਦਿਹਾੜੇ ਲੁੱਟਾਂ ਖੋਹਾਂ ਚੋਰੀਆਂ ਹੋ ਰਹੀਆਂ ਨੇ। ਸਾਡੇ ਪ੍ਰਧਾਨ ਜੀ ਦੇ ਦਿਸ਼ਾ ਕਾਂਗਰਸ ਪਾਰਟੀ, ਰਾਹੁਲ ਗਾਂਧੀ, ਵਿਜੇ ਇੰਦਰ ਸਿੰਗਲਾ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਇੱਕ ਸਾਡੇ ਧੂਰੀ ਦੇ ਹਲਕੇ ਦੇ ਵਰਕਰਾਂ ਦੇ ਨਾਤੇ ਸਾਰੇ ਵਰਕਰ ਕਾਂਗਰਸ ਪਾਰਟੀ ਜਿੰਦਾਬਾਦ। ਚਲਿਏ, ਆਜੋ ਆਜੋ ਨੇਤਾ ਜੀ, ਆਜੋ ਆਜੋ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਜਾ ਵੜਿੰਗ ਜੀ ਜਿੰਦਾਬਾਦ, ਸ੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼ੁਭੀ ਸ਼ਰਮਾ ਜਿੰਦਾਬਾਦ। ਕਾਂਗਰਸ ਦੇ ਯੋਧੇ ਜੁਝਾਰੂ ਧੂਰੀ ਹਲਕੇ ਦੇ ਵਰਕਰ ਜਿੰਦਾਬਾਦ। ਰਾਜਾ ਵੜਿੰਗ ਬਾਈ ਜਿੰਦਾਬਾਦ। ਕਾਂਗਰਸ ਪਾਰਟੀ ਤੇਰੀ ਸਿਹਤ ਤੇ, ਕਾਂਗਰਸ ਪਾਰਟੀ ਤੇਰੀ ਸਿਹਤ ਤੇ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹਾਂਜੀ, ਬੜਾ ਡਾਕਾ ਮਾਰਦਾ ਇਕੱਠ।
ਦੁਕਾਨਦਾਰੋ ਤੇ ਨੌਜਵਾਨ ਬੱਚੇ ਤੇ ਮੇਰੇ ਕੁਝ ਬਜ਼ੁਰਗ ਜਿਹੜੇ ਆਏ ਨੇ, ਸਾਡੇ ਪੁਰਾਣੇ ਤੋਂ ਪੁਰਾਣੇ ਕਾਂਗਰਸ ਵਰਕਰ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਾਰੀ ਇਸ ਪਾਰਟੀ ਦੇ ਵਾਸਤੇ ਲਾ ਦਿੱਤੀ ਹੈ, ਅੱਜ ਵੀ ਉਹ ਸਾਡੇ ਨਾਲ ਉਸੇ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਸ਼ੁਭਮ ਦੇ ਨਾਲ ਖੜੇ ਨੇ ਔਰ ਸਾਰੇ ਵਰਕਰਾਂ ਦੇ ਨਾਲ ਖੜੇ ਨੇ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹਣਾ ਕਿ ਪੰਜਾਬ ਦੇ ਵਿੱਚ ਦੁਕਾਨਾਂ ਸਰੇਆਮ ਲੁੱਟੀਆਂ ਜਾ ਰਹੀਆਂ ਨੇ, ਕਤਲੇਆਮ ਹੋ ਰਿਹਾ, ਬੁਰੇ ਹਾਲ ਹੋ ਰਹੇ ਨੇ। ਧੂਰੀ ਦੇ ਵਿੱਚ ਵੀ ਬਹੁਤ ਚੋਰੀਆਂ ਹੋਈਆਂ, ਸਾਡੇ ਘਰ ਵੀ ਚੋਰੀ ਹੋਈ, ਕਿਸੇ ਨੇ ਆ ਕੇ ਕੋਈ ਪੁੱਛਿਆ ਤੱਕ ਨਹੀਂ ਹੈ ਕਿ ਬਈ ਚੋਰੀ ਕਿੰਨੇ ਦੀ ਹੋ ਗਈ ਤੇ ਕੌਣ ਹੈਗਾ। ਇਹ ਪ੍ਰਸ਼ਾਸਨ ਹੈ, ਇਹ ਤਾਂ ਜਮਾਂ ਹੀ ਗੰਦਾ ਪ੍ਰਸ਼ਾਸਨ ਆ।
ਰਾਜਾ ਵੇਰਕਲਾ ਜੀ, ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਗਗਨ ਜੀ ਔਰ ਤਮਾਮ ਸਾਡੇ ਸੀਨੀਅਰ ਲੀਡਰ, ਸਾਡੇ ਅਮਰਪਾਲ, ਨਾਲ ਹੀ ਸਾਰੇ ਸੀਨੀਅਰ ਲੀਡਰ ਜੋ ਅੱਜ ਬੈਠੇ ਨੇ। ਜੇ ਮੈਂ ਨਾਮ ਲਵਾਂ ਤਾਂ ਕਾਹੋ ਬਹੁਤ ਟਾਈਮ ਲੱਗ ਜਾਣਾ। ਪਹਿਲਾਂ ਤਾਂ ਸਾਰੇ ਜਾਣੇ ਜਿਹੜੇ ਖੜੇ ਹੋ, ਬੈਠੇ ਹੋ ਬਾਈ, ਪੰਜ ਮਿੰਟ ਲੱਗਣੇ ਆ, ਬਹਿ ਜਾਓ ਪੰਜ ਮਿੰਟ ਔਰ ਨਾਰੇ ਲਾਉਣੇ ਆ ਪੰਜ ਜ਼ੋਰ ਦੇ ਨਾਲ ਦੋਵੇਂ ਬਾਹਾਂ ਖੜੀਆਂ ਕਰਕੇ, ਕਿਉਂਕਿ ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ, ਇਹ ਗੂੰਗੀ ਬੋਲੀ ਸਰਕਾਰ ਹੈ। ਇਹਨਾਂ ਦੇ ਕੰਨਾਂ ਦੇ ਉੱਤੇ ਆਵਾਜ਼ ਪਹੁੰਚਾਉਣੀ ਹੈ ਤਾਂ ਦੋਵੇਂ ਬਾਹਾਂ ਖੜੀਆਂ ਕਰਕੇ ਨਾਰੇ ਲਾਉਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਸ਼ਰਮ ਕਰੋ, ਅਗਰ ਸ਼ਰਮ ਨਹੀਂ ਤਾਂ ਡੂਬ ਮਰੋ, ਕਾਨੂੰਨ ਵਿਵਸਥਾ ਠੀਕ ਕਰੋ, ਕਾਨੂੰਨ ਵਿਵਸਥਾ ਠੀਕ ਕਰੋ। ਇਹ ਨਾਰੇ ਤਾਂ ਲਾਏ ਨੇ ਕਿਉਂਕਿ ਜਿਹੜੀ ਧੂਰੀ ਦੀ ਤੁਹਾਡੇ ਨਾਰਿਆਂ ਦੀ ਆਵਾਜ਼ ਆ ਨਾ, ਇਹ ਚੰਡੀਗੜ੍ਹ ਦੀਆਂ ਸੜਕਾਂ ਤੇ ਜਿਹੜਾ ਮੁੱਖ ਮੰਤਰੀ ਉਰੋਂ ਜਿੱਤ ਕੇ ਗਿਆ ਨਾ, ਉਹਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਇਹ ਤਾਂ ਹਜੇ ਟ੍ਰੇਲਰ ਹੈ। ਮੈਂ ਮੀਡੀਆ ਵਾਲਿਆਂ ਨੂੰ ਕਹਿਣਾ ਚਾਹਣਾ, ਭਾਵੇਂ ਤੁਸੀਂ ਦਿਖਾ ਦਿਓ, ਇਹਦਾ ਟ੍ਰੇਲਰ ਹੈ। ਇਹ ਤਾਂ ਬਲਾਕ ਪ੍ਰਧਾਨਾਂ ਨੇ ਜਿਹੜਾ ਵਪਾਰੀ ਵਰਗ ਦਸ ਦਸ ਵੀਹ ਵੀਹ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਹੈ, ਜਦ ਉਹਦੇ ਘਰਾਂ 'ਚ ਵੜ ਕੇ ਉਹਦੇ ਸਿਰ ਤੇ ਗੋਲੀ ਰੱਖ ਕੇ, ਬੰਦੂਕ ਰੱਖ ਕੇ, ਪਿਸਤੌਲ ਰੱਖ ਕੇ ਚੋਰੀ ਕੀਤੀ ਜਾਂਦੀ ਹੈ, ਤਾਂ ਉਸ ਵਪਾਰੀ ਨੂੰ ਪੁੱਛ ਕੇ ਦੇਖੋ ਵੀ ਕੀ ਹੁੰਦੀ ਹੈ। ਇਹ ਮੈਂ ਗੱਲ ਆਪਦੇ ਕੋਲੋਂ ਬਣਾ ਕੇ ਨਹੀਂ ਕਹਿ ਰਿਹਾ, ਸਾਡੇ ਧੂਰੀ ਦੇ ਵਿੱਚ ਇੱਕ ਨਾਮੀ ਪਰਿਵਾਰ ਦੇ ਨਾਲ ਇਹ ਹੋਇਆ, ਜਿਹਦੇ ਘਰ ਵਿੱਚ ਵੜ ਕੇ ਉਹਦੇ ਸਿਰ ਤੇ ਪਿਸਤੌਲ ਰੱਖ ਕੇ ਲੁੱਟ ਖੋਹ ਕੀਤੀ ਗਈ। ਕਿੰਨੀਆਂ ਚੋਰੀਆਂ ਹੋਈਆਂ, ਇੱਕ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਦੁਕਾਨਾਂ ਤੇ ਚੋਰੀਆਂ ਹੋਈਆਂ, ਪਰ ਉਹਦਾ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਔਰ ਪੂਰੇ ਪੰਜਾਬ ਦੇ ਵਿੱਚ ਜਦ ਅਸੀਂ ਖਬਰਾਂ ਦੇਖਦੇ ਹਾਂ, ਪਤਾ ਲੱਗਦਾ ਵੀ ਕਦੇ ਕਿਸੇ ਦੇ ਘਰੇ ਵੜ ਕੇ ਐਨ ਆਰ I ਨੂੰ ਕਿਡਨੈਪ ਕਰ ਲਿਆ, ਕਦੇ ਕਿਸੇ ਦੇ ਘਰ ਵੜ ਕੇ ਗੋਲੀ ਮਾਰ ਕੇ ਕਤਲ ਕੀਤੇ ਜਾਂਦੇ ਆ। ਸੱਚ ਜਾਣਿਓ, ਸਾਨੂੰ ਵੀ ਡਰ ਲੱਗਦਾ ਇੱਕ ਵਾਰੀ ਤਾਂ ਕਿ ਨਹੀਂ ਜੀ, ਸਰਪੰਚ ਸਾਹਿਬ ਮੇਲੇ ਵਾਲੇ ਬੈਠੇ ਆ, ਸਹੀ ਗੱਲ ਹੈ ਕਿ ਨਹੀਂ? ਔਰ ਪਿਛਲੇ ਦਿਨੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸਲੇ ਤੋਂ ਬੈਠੇ ਆ ਸਤਪਾਲ ਜੀ, ਉਹਨਾਂ ਨੂੰ ਪੁੱਛੋ, ਉੱਥੇ ਦੇ ਸਾਬਕਾ ਸਰਪੰਚ ਨੇ। ਆ ਤੁਹਾਡੇ ਸਾਹਮਣੇ ਦੀ ਗੱਲ ਹੈ ਜੀ, ਬਰਡਵਾਲ ਦੀ ਗੱਲ ਹੈ, ਪਿੰਡ ਆਪਣੇ ਬਰਡਵਾਲ ਹਲਕੇ 'ਚ ਹੀ ਪੈਂਦਾ। ਵੀਹ ਮੋਟਰਾਂ ਦੀਆਂ ਤਾਰਾਂ ਚੋਰੀਆਂ ਕਰ ਲਈਆਂ ਉੱਥੋਂ, ਦੱਸੋ ਕਿੱਥੇ ਜਾਵੇ? ਹਸਨਪੁਰ ਹੋਈਆਂ ਆ। ਮੈਂ ਜਿਹੜੀ ਗੱਲ ਈਸੜੇ ਵਾਲੀ ਦੱਸ ਰਿਹਾ ਸੀ, ਉਹ ਬੰਦਾ ਈਸੜੇ ਤੋਂ ਜਾ ਰਿਹਾ, ਆਪਣੇ ਘਰ ਨੂੰ ਜਾ ਰਿਹਾ ਸੀਗਾ ਧੂਰੀਓਂ, ਅਲਹਾਰ ਮਾਜਰੇ ਵਾਲਾ ਜਦ ਮੋੜ ਟੱਪਿਆ, ਉਹਦਾ ਡਾਂਗਾ ਮਾਰ ਕੇ ਉਹਦਾ ਸਿਰ ਪਾੜਿਆ ਗਿਆ, ਉਹਦੀਆਂ ਲੱਤਾਂ ਤੋੜੀਆਂ ਗਈਆਂ। ਉਹ ਗਰੀਬ ਪਰਿਵਾਰ, ਇੱਕ ਐਸੀ ਪਰਿਵਾਰ ਦਾ ਬੱਚਾ ਸੀ, ਉਹ ਅੱਜ ਆਪਣੇ ਘਰੇ ਬੈਠਾ। ਉਹਦੇ ਘਰ ਦਾ ਚੁੱਲ੍ਹਾ ਦੱਸੋ ਕਿਵੇਂ ਚੱਲੂ, ਜਦੋਂ ਘਰ ਦਾ ਪੈਸੇ ਕਮਾਉਣ ਵਾਲਾ ਵਿਅਕਤੀ ਘਰੇ ਮੰਜੇ ਤੇ ਪਿਆ।
ਇਹ ਹਾਲਾਤ ਕਿਉਂ ਬਣੇ? ਪੁੱਛਦਾ ਹੈ ਪੰਜਾਬ ਕਿ ਇਹ ਹੈ ਬਦਲਾਅ? ਆਮ ਆਦਮੀ ਪਾਰਟੀ ਜਿਹੜੀ ਆਖਦੀ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਕਿ ਦਿਨ ਦਿਹਾੜੇ ਚੋਰੀਆਂ ਇਹ ਬਦਲਾਅ ਹੈ? ਕਿਸਾਨ ਧਰਨੇ ਤੇ ਬੈਠੇ ਹੈ, ਕਿ ਇਹ ਬਦਲਾਅ ਹੈ?
ਵਿੱਚ ਜਿਹੜੇ ਕਾਨੂੰਨ ਦੇ ਹਾਲਾਤ ਬਣੇ ਹੈ, ਇਹ ਸਾਰਿਆਂ ਨੂੰ ਜਾਣੂ ਹੈ, ਕਿਵੇਂ ਘਰਾਂ ਦੇ ਵਿੱਚ ਵੜ ਕੇ ਗੈਂਗਸਟਰ ਗੋਲੀਆਂ ਮਾਰਦੇ ਹੈ, ਕਿਵੇਂ ਰਾਹਗੀਰ ਜਾਂਦਿਆਂ ਨੂੰ ਲੁੱਟ ਖੋਹ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਮੇਰੇ ਵੱਡੇ ਭਰਾ ਬਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਦਾ ਇਹ ਧਰਨਾ ਉਲੀਕਿਆ ਗਿਆ, ਜਿਹਦੇ ਵਿੱਚ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਲਖਵੀਰ ਜੀ, ਸਤੀਸ਼ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਔਰ ਇਸ ਵਿੱਚ ਅੱਜ ਸਾਡੇ ਆਬਜ਼ਰਵਰ ਬਣ ਕੇ ਆਏ ਮੇਰੇ ਵੱਡੇ ਭਰਾ ਰਾਜਾ ਬੇਰਕਲਾ ਜੀ ਔਰ ਤਮਾਮ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਧੂਰੀ ਦੀ ਤਲਵਾੜ ਜੀ ਹੋਣ, ਮੰਗੀ ਜੀ ਹੋਣ, ਸਾਰੇ ਐਮਸੀ ਸਾਹਿਬਾਨ ਹੋਣ, ਸਾਰੇ ਅੱਜ ਉਰੇ ਪਹੁੰਚੇ ਹੈ ਤਾਂ ਕਿ ਅਸੀਂ ਆਪਦੀ ਆਵਾਜ਼ ਬੁਲੰਦ ਕਰ ਸਕੀਏ ਔਰ ਮਾਨਯੋਗ ਡੀਐਸਪੀ ਸਾਹਿਬ ਨੂੰ ਦੱਸ ਸਕੀਏ ਕਿ ਪੰਜਾਬ ਵਿੱਚ ਔਰ ਸਾਡੇ ਖਾਸ ਕਰਕੇ ਧੂਰੀ ਸ਼ਹਿਰ 'ਚ ਕੀ ਚੱਲ ਰਿਹਾ। ਪਿਛਲੇ ਜਿਵੇਂ ਡੇਢ ਦੋ ਮਹੀਨੇ ਵਿੱਚ ਅਸੀਂ ਸਭ ਨੇ ਦੇਖਿਆ ਕਿੰਨੀਆਂ ਚੋਰੀਆਂ ਹੋਈਆਂ, ਕਿਵੇਂ ਲੁੱਟ ਖੋਹ ਕੀਤੀ ਗਈ। ਉਹਦੇ ਕਰਕੇ ਅੱਜ ਅਸੀਂ ਵੀ ਧਰਨਾ ਲਾਇਆ।
ਕਿੰਨਾ ਚਿਰ ਚੱਲਦਾ ਰਹੇਗਾ ਤੁਹਾਡਾ ਰੋਸ ਪ੍ਰਦਰਸ਼ਨ ਇਹ?
ਅਸੀਂ ਰੋਸ ਪ੍ਰਦਰਸ਼ਨ ਅੱਜ ਡੀਐਸਪੀ ਸਾਹਿਬ ਨੂੰ ਆਪਣਾ ਮਾਨਯੋਗ ਮੰਗ ਮੰਗ ਪੱਤਰ ਦੇਣਾ ਹੈ ਤੇ ਉਹਨਾਂ ਨੂੰ ਦੱਸਣਾ ਹੈ, ਅਗਰ ਉਹ ਇਹਦੇ ਪੰਦਰਾਂ ਵੀਹ ਦਿਨਾਂ ਵਿੱਚ ਉਰੇ ਪੁਲਿਸ ਦੀ ਗਸ਼ਤ ਨਹੀਂ ਵਧਾਉਂਦੇ, ਰਾਤਾਂ ਨੂੰ ਉਰੇ ਪੰਜਾਬ ਦੇ ਜਿਹੜਾ ਸਾਡਾ ਧੂਰੀ ਦੇ ਹਾਲਾਤ ਨੇ ਉਹਨੂੰ ਚੰਗੇ ਨਹੀਂ ਕਰਦੇ, ਤਾਂ ਅਸੀਂ ਪੱਕੇ ਤੌਰ ਤੇ ਉਰੇ ਆਉਣ ਵਾਲੇ ਪੰਦਰਾਂ।